ਜੋਸ਼ ਵਾਰੇ ਹੁਣ ਪਾਏ ਨੇ ਜੀ ਕਟਕੋ ਹਨਾ ਹੀ ਬਾਕੀ ਫਿਰ ਪਦਾਮ ਕਾਜੂ ਮਾਗਜ ਤਾਸਕਾ ਰਨਾਈ ਟੋਟੀ ਲੈਤੀ ਬੜੀ ਲੈ ਜੀ ਕਾਲੀ ਮਿਰਚ ਇਹ ਸਾਰੇ ਡ్రਾਈ ਫੂਡ ਆਪਾਂ ਪਾਉਂਦੇ ਆਂ ਜੀ ਵਿੱਚ ਇਹ ਸਾਮਾਨ ਇਹ ਪੋਕਾ ਸਹੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆਂ ਅਸੀਂ ਤੇ ਦੇਖ ਰਹੇ ਆਂ ਕਿ ਤੁਹਾਡੇ ਕੋਲ ਪੁਰਾਣਾ ਪੁਰਾਤਨ ਵਿਰਸਾ ਜਿਹਨੂੰ ਕਹ ਦਿੰਦੇ ਆਂ ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇੱਥੇ ਇਹ ਇਹਦੇ ਵਿੱਚ ਇਹਦਾ ਕੰਮ ਤਾਂ ਇਹ ਆ ਜੀ ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ ਕੰਮ ਤਾਂ ਨਹੀਂ ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਬਰਤਨ ਆ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ ਸਰਵ ਲੋਹ ਹੋ ਗਿਆ ਮਿੱਟੀ ਦੇ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ ਕਹਿਣਾ ਬਾਤ ਕੀ ਨਾਮ ਹੈ ਤੁਹਾਡਾ ਦਾਸ ਦਾ ਨਾਮ ਜੀ ਯਾਦਵਿੰਦਰ ਸਿੰਘ ਨਿਹੰਗ ਸਿੰਘ ਬੁੱਢਾਦਲ ਪਾਪਾ ਫਤੇ ਸਿੰਘ ਤੇ ਜਥੇ ਸਿੰਘ ਜੀ ਜਿਹੜਾ ਕਾਰਡਨੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ ਇਹ ਕਦੋਂ ਤੋਂ ਕਰ ਰਹੇ ਹੋ ਇਹ ਇਹ ਹੀ ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ ਇਸ ਵੇਲੇ ਜਦੋਂ ਠੰਡ ਸ਼ੁਰੂ ਹੋਈ ਹੈ ਤੇ ਕਿਵੇਂ ਤਿਆਰ ਕਿਵੇਂ ਕੀਤਾ ਜਾਂਦਾ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਮਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਜਿਵੇਂ ਕਿ ਆਸ਼ਵਾਰੇ ਹੁਣ ਆਏ ਨੇ ਜੀ ਕੱਟ ਕੇ ਹਨਾ ਹੀ ਬਾਕੀ ਫਿਰ ਬਦਾਮ ਕਾਜੂ ਮਾਂਗਜ ਖਾਸ ਕਰਸ ਹਨਾ ਹੀ ਛੋਟੀ ਲਾਚੀ ਬੜੀ ਲਾਚੀ ਕਾਲੀ ਮਿਰਚ ਇਹ ਸਾਰੇ ਡ్రਾਈ ਫੂਡ ਆਪਾਂ ਪਾਉਂਦੇ ਆ ਜੀ ਵਿੱਚ ਇੰਨਾ ਸਾਮਾਨ ਤਿਆਰ ਕਰਨ ਦੇ ਲਈ ਲੱਗ ਜਾਂਦੇ ਇਹ ਸਾਮਾਨ ਕੁੱਟੋ-ਕੁੱਟ ਦੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ ਅਸੀਂ ਇੱਕ ਦੇਖ ਰਹੇ ਆ ਕਿ ਤੁਹਾਡੇ ਕੋਲ ਪੁਰਾਣਾ ਪ੍ਰਾਤਨ ਵਿਰਸਾ ਜਿਹਨੂੰ ਕਹਿੰਦੇ ਨੇ ਆ ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇਹ ਇਹ ਦੇ ਵਿੱਚ ਇਹਦਾ ਕੰਮ ਤਾਂ ਇਹ ਆ ਜੀ ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ ਕੰਮ ਤਾਂ ਨਹੀਂ ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਬਰਤਨ ਆ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਆ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀ ਸਰਬ ਲੋ ਹੋ ਗਿਆ ਮਿੱਟੀ ਦੇ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀ ਕਹਿਣਾ ਬਾਅਦ ਇਹ ਫਿਰ ਮੌਕੇ ਤੇ ਹੀ ਸਾਰਾ ਕਾੜ ਕੇ ਤਿਆਰ ਕੀਤਾ ਜਾਂਦਾ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਜੀ ਅੱਜ ਇੱਕ ਵਾਰ ਵਾੜੀ ਦੇ ਕੇ ਘਰੋਂ ਬਾਕੀ ਇੱਥੇ ਕਾੜਨਾ ਪੈਂਦਾ ਪਾਪਾ ਜੀ ਇਹ ਇੱਕ ਕਾੜਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਆ ਜੀ ਦੁੱਧ ਦੇ ਇਹਦੇ ਵਿੱਚ 10 ਲੀਟਰ ਬਣ ਜਾਂਦਾ ਜੀ ਇੱਕ ਵਾਰ ਚ ਮੰਨ ਲਓ ਕੜ ਕੜ ਕਿ 8 ਲੀਟਰ ਰਹਿ ਗਿਆ ਪਰ ਹਾਂ ਠੀਕ ਹੈ ਇਸ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ ਸਵੇਰੇ 8 ਵਜੇ ਤੋਂ ਜੀ 5 5 ਵਜੇ ਤੱਕ 6 ਵਜੇ ਤੱਕ ਦੀ ਲਾਸt ਹਾਂ ਤੁਸੀਂ ਅ ਦੱਸ ਸਕੋਗੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ ਜੀ ਜੀ ਆਨਲਾਈਨ ਬੁਕਿੰਗ ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ ਜੀ ਉਹ ਆਪਾਂ ਕਰ ਸਕਦੇ ਆ ਜੀ ਕਰਦੇ ਆ ਤੇ ਉਹ ਕੋਈ ਰਣ ਨਹੀਂ ਹੈਗਾ ਜੀ ਜਿੱਦਾਂ ਦਾ ਪ੍ਰੋਗਰਾਮ ਹੋਗਾ ਜਿੰਨੇ ਮਤਲਬ ਅਰੇਂਜਮੈਂਟ ਹੋਗਾ 200 ਬੰਦੇ ਆ 300 ਬੰਦੇ ਦਾ ਉਸ ਹਿਸਾਬ ਨਾਲ ਆਪਾਂ ਉਹ ਵੀ ਕਰ ਲੈਂਦੇ ਆ। ਉਹ ਕਰ ਲੈਂਦੇ ਆ। ਕਿੰਨੇ ਰੁਪਏ ਦਾ ਕੱਪ ਜਿਹੜਾ ਹੈ ਬਾਬਾ ਜੀ ਵਿੱਚ ਆ ਜਾਂਦਾ ਇਹ ਹੁਣ ਬਾਬਾ ਜੀ 50 ਰੁਪਏ ਰੇਟ ਰੱਖਿਆ ਇਹਦਾ। ਬੋਲੋ ਜੋ ਓਨਲੀ 50 ਰੁਪਏ ਰੱਖਿਆ ਇਹਦੇ ਵਿੱਚ ਸਮਾਨ ਤੁਹਾਡੇ ਸਾਹਮਣੇ ਹੀ ਪਾ ਰਿਆ ਸਾਰਾ। ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਆ ਮੈਂ ਹੁਣ ਕਿਉਂਕਿ 2 ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ। ਤੇ ਸਮਾਨ ਉਹਨੂੰ ਮੈਂ ਦੁਬਾਰਾ ਪਾ ਰਿਆ ਜੀ ਇਹਦੇ ਵਿੱਚ ਬਾਈ। ਮਿਹਨਤ ਕਿੰਨੀ ਪਾ ਚੱਲਦੀ ਹੈ ਮੈਂ ਤਾਂ ਤੁਹਾਡੇ ਸਾਹਮਣੇ ਹੀ ਜੀ ਕਰਛੀ ਫੇਰਨੀ ਪੈਂਦੀ ਆ ਵਾਰ-ਵਾਰ ਤੇ ਘਰੇ ਕਾੜ ਕੇ ਤੋਂ ਤੋਂ ਬਾਅਦ 3-4 ਘੰਟੇ ਫਰਾਗ ਚਲਾਉਣੀ ਆ ਸਾਰਾ ਉਹ ਮਿਹਨਤੀ ਆ ਜੀ ਵੇ ਸਾਰੀ ਜੋ ਵੀ ਹੈ। ਬਾਬਾ ਜੀ ਅੱਜ ਕੱਲ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ 슈ਗਰ ਦੇ ਪੇਸ਼ੈਂਟ ਹੈਗੇ ਆ ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ? ਬਿਲਕੁਲ ਪੀ ਸਕਦੇ ਨੇ ਜੀ ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦੰਨੇ ਜਿੰਨੀ ਜ਼ਰੂਰਤ ਆ। ਇਹਦੇ ਵਿੱਚ ਆਪਾਂ 슈ਗਰ ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ ਤੇ ਕਰ ਲੌਨ ਲਈ ਦੁੱਧ ਆ ਜੀ। ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋ, ਕਿਹੜੀ ਸ਼ੱਕਰ ਯੂਜ਼ ਕਰਦੇ ਹੋ? ਤੇ ਦੇਸੀ ਜੀ ਆਪਣੇ ਸਿੰਘਾਂ ਦਾ ਵੀ ਆਪਣੇ ਪੜਾ ਲੱਗੇ ਹੋਏ ਨੇ ਜੀ ਉਹਨਾਂ ਦੇ ਖਿਡਾਰੀ ਆ ਜੀ ਮਾਲਪੁਰ ਤੇ ਲੁਧਿਆਣੇ ਵੀ ਸਿੰਘ ਆ ਗਏ ਨੇ ਉਹਨਾਂ ਤੋਂ ਪਹਿਰਾ ਕਰੀਦਾ ਜੀ ਇਹ ਤੁਸੀਂ ਆ ਜਿਮ ਵਾਸਤੇ ਆ ਜਿਮ ਵਾਲੇ ਵਾਸਤੇ ਜੀ ਜੀ ਜਿਮ ਵਾਸਤੇ ਵੀ ਆ ਪਹਿਲਵਾਨਾਂ ਵਾਸਤੇ ਕਬੱਡੀ ਵਾਲਿਆਂ ਵਾਸਤੇ ਸਾਰੇ ਪਲੇਅਰਾਂ ਵਾਸਤੇ ਹਾਕੀ ਵਾਲਿਆਂ ਵਾਸਤੇ ਜੀ ਫੁੱਟਬਾਲ ਵਾਲਿਆਂ ਵਾਸਤੇ ਇਹਦਾ ਸਟੈਂਪਨਾ ਸਟੈਂਪਨੇ ਵਾਸਤੇ ਬਹੁਤ ਵਧੀਆ ਹੈ ਇਹਦਾ ਫੋਲੋ ਡਰਾਈ ਫੁੱਟ ਜਿਹੜਾ ਬਣਿਆ ਸਟੈਂਪਨੇ ਵਾਸਤੇ ਹੁੰਦਾ ਹੈ ਸਰ ਦਾ ਇਹ ਵੀ ਨਾਲ ਲਗਾਈਓ ਜੀ ਜੀ ਸਰ ਦਾ ਇਹ ਅਜੇ ਲਗਾਈ ਨਹੀਂ ਮਤਲਬ 2-4 ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦੀ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਠੀਕ ਆ ਜੀ ਮਹਾਰਾਜ ਜਿੱਦਾਂ ਸੋਚਿਆ ਸੀ ਮਹਾਰਾਜ ਨੇ ਉਹ ਤੋਂ ਵਧੀਆ ਫੋਲੋ ਕੀਤਾ ਵਾ ਸੰਗਤ ਆ ਰਹੀ ਆ ਸ਼ੱਕ ਰਹੇ ਨੇ ਜੀ ਬਹੁਤ ਵਧੀਆ ਕਿੰਨੇ ਕੇ ਕੱਪ ਰੋਜ਼ ਦੇ ਲੱਗ ਜਾਂਦੇ ਆ ਦਿਨ-ਦਿਨ ਹੋਏ ਨਹੀਂ ਜੀ ਅਜੇ ਤਾਂ 5 ਲੀਟਰ ਦੇ ਵਿੱਚ ਉਹ 4 ਲੀਟਰ ਲੱਗਿਆ ਮੇਰਾ ਤੇ ਅੱਜ ਦੋਰਾ ਵਧਾਈ ਸੀ ਕੁਆਂਟੀਟੀ ਤੇ ਅੱਜ ਮਤਲਬ 6 ਲੀਟਰ ਲਾਤਾ ਜੀ ਜੀ ਆਲਤੇ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ ਕਿ ਦੇਖੋ ਜਿਹੜਾ ਆਪਾਂ ਨਸ਼ੇ ਦੇ ਗ੍ਰਸਤ ਹੋ ਚੁੱਕੇ ਆ ਨਸ਼ਾ ਕਰਕੇ ਆਪਾਂ ਆਪਣੇ ਮਾਪਿਓ ਨੂੰ ਜਾਂ ਕਿਸੇ ਨੂੰ ਵੀ ਭਾਈ ਭੈਣ ਨੂੰ ਕਿਸੇ ਨੂੰ ਸਮਝਦੇ ਨਹੀਂ ਮਤਲਬ ਨੌਜਵਾਨੀ ਨੂੰ ਖਾਸ ਕਰਕੇ ਨਸ਼ੇ ਤੋਂ ਰਹਿ ਤੋ ਉਹ ਤੇ ਜਿਹੜੀ ਪ੍ਰਾਤਨ ਵਿਰਸਾ ਮਹਾਰਾਜ ਦੇ ਨਾਲ ਜੁੜੋ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ